ਹੈਲੋ।
ਰਾਵਣ ਹੀ ਲੱਗਦੇ। ਸਹੀ ਗੱਲ, ਰਾਵਣ ਲੱਗਦਾ, ਰਾਵਣ।
ਆ ਜਾ।
ਸਹੀ ਗੱਲ, ਸੱਚੀ ਉਵੇਂ ਲੱਗਦਾ, ਸੱਚੀ ਸੀਰੀਅਸ।
ਆਹ ਦੇਖੋ ਸਟਰਗਲ ਬੜਾ।
ਹੋਰ ਦਿਖਾ, ਦਬ ਹੋ ਰਿਹਾ ਜੀ ਤੇ ਭਾਰ ਵੱਧਦਾ।
ਆਹ ਤਾਂ ਵਧੀਆ, ਆਹ ਤਾਂ ਵਧੀਆ।
ਵਰਗੇ ਆ ਜਾਂਦਾ।
ਚਲੋ ਵੀਰਾ, ਆ ਓਏ। ਸ਼ੱਟ।
ਉਹ ਬਿੰਦੀ ਭਿੱਜ ਗਈ ਪਸੀਨੇ ਨਾਲ, ਭਿੱਜ ਗਏ ਕੁੰਡਲਾਂ ਵਾਲੇ ਵਾਲ।
ਸਾਰੀ ਪ੍ਰੋਡਕਸ਼ਨ ਵਾਲੇ ਵੀਰਾਂ ਨੇ।
ਐਨ ਸਿਰੇ ਦਾ ਸੈੱਟ ਆ ਸਾਰਾ।
ਪ੍ਰੋਡਕਸ਼ਨ ਮਿੱਤਰਾਂ ਦੀ ਵੱਲੋਂ ਸਰਦਾਰੀ ਚੈੱਕ ਕਰ, ਹੋ ਜਾਂਦਾ ਫਾਇਦਾ ਜੀ। ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਬਹੁਤ ਟਾਈਮ ਹੋ ਗਿਆ ਜੀ ਆਪਾਂ ਨੇ ਬਲੌਗ ਨਹੀਂ ਪਾਇਆ ਤੇ ਅੱਜ ਬਲੌਗ ਪਾਵਾਂਗੇ ਪੂਰਾ ਫਨੀ ਹਾਸੇ ਵਾਲਾ। ਦੇਖਿਓ, ਨਜ਼ਾਰੇਦਾਰ ਬਲੌਗ ਹੈ ਜੀ, ਐਂਡ ਤੱਕ ਜ਼ਰੂਰ ਦੇਖਣਾ। ਸੋ ਤੁਹਾਨੂੰ ਦਿਖਾਉਣਾ ਆਪਣੇ ਬੰਦੇ ਕੀ ਕੁਝ ਬਣੇ ਫਿਰਦੇ ਨੇ। ਹਾਂਜੀ, ਇਹ ਮੈਨੇਜਮੈਂਟ ਹੋ ਗਈ ਆ ਤੇ ਆਪਣੇ ਲੱਗੇ ਪਏ ਨੇ, ਸੈੱਟ ਤਿਆਰ ਹੈ ਜੀ। ਸੈੱਟ ਰੈਡੀ ਹੈ ਜੀ?
ਔਰ ਸੈਟਅਪ ਸਾਰਾ ਰੈਡੀ ਆ।
ਸੈੱਟ ਰੈਡੀ ਹੈ ਜੀ।
ਜੋਗਿੰਦਰ ਸ਼ਾਹ ਜੀ ਕਬਾੜਪੁਰ ਵਾਲੇ।
ਇਹ ਆਪਣੇ ਵੀਜ਼ਾ ਲਵਾਉਂਦੇ ਨੇ ਬਾਬਾ ਜੀ। ਸੋ ਬਹੁਤ ਕਿਰਪਾ ਇਹਨਾਂ ਦੀ।
ਕਰਮ ਬਸ ਹੱਥ 'ਚ ਨੇ ਇਹਨਾਂ ਦੇ।
ਕਿਰਪਾ ਪ੍ਰਮਾਤਮਾ ਦੀ ਆ।
ਇਹ ਤਾਂ ਇੱਕ ਜਰੀਆ।
ਹਾਂਜੀ, ਠੀਕ ਹੈ ਜੀ।
ਕਰਨਾ ਤਾਂ
ਜੀ ਖਾਣਾ।
ਹਾਂ।
ਜੀ ਖਾਨ, ਜੀ ਖਾਨ, ਜੀ ਖਾਨ, ਜੀ ਖਾਨ।
ਇੱਧਰ ਸੀ ਖਾਨ ਜੀ ਪਹੁੰਚੇ ਹੋਏ ਨੇ।
ਬਾਈ, ਨਾਮ ਉਹਦਾ ਨਾਂ ਜੀ ਖਾਣਾ, ਮੈਂ ਆਰ ਖਾਣਾ ਬਸ।
ਆਰ ਖਾਨ। ਮਾੜਾ ਕੋਈ ਗਾਣਾ।
ਮੈਂ ਐਸਕੇ ਮਾਨਕ ਜੀ, ਤੁਹਾਡਾ ਆਪਣਾ। ਉਹ ਮੈਨੂੰ ਘਿਓ ਵੀ ਕਹਿ ਦਿੰਦੇ।
ਮਾੜਾ ਗਾਣਾ।
ਉਹ ਬਿੰਦੀ ਭਿੱਜ ਗਈ ਪਸੀਨੇ ਨਾਲ, ਭਿੱਜ ਗਏ ਕੁੰਡਲਾਂ ਵਾਲੇ ਵਾਲ।
ਸਾਰੀ ਪ੍ਰੋਡਕਸ਼ਨ ਵਾਲੇ ਵੀਰਾਂ ਨੇ।
ਐਨ ਸਿਰੇ ਦਾ ਸੈੱਟ ਆ ਸਾਰਾ।
ਪ੍ਰੋਡਕਸ਼ਨ ਬਾਬੇ ਦੀ ਘਰ ਦੀ ਆ।
ਪ੍ਰੋਡਕਸ਼ਨ ਵਾਲੇ ਵੀਰਾਂ ਨੇ ਪ੍ਰੋਡਕਸ਼ਨ ਦਾ ਸਿਰਾ ਲਾਇਆ ਪਿਆ। ਸੋ ਇੱਧਰ ਆਪਣੀਆਂ ਮੋੜ, ਹਾਏ ਹਾਏ, ਲੈ ਸੰਨਿਆ ਦਾ ਦੇਖ ਲੈ। ਹਾਂ, ਸਾਰੇ ਹੈਲੋ ਕਰ ਦਿਓ ਜੀ।
ਹੈਲੋ ਹੈਲੋ, ਸਤਿ ਸ਼੍ਰੀ ਅਕਾਲ, ਨਮਸਤੇ, ਗੁੱਡ ਮਾਰਨਿੰਗ।
ਇੱਧਰ ਆਪਣੇ ਕੁਲਦੀਪ ਮੈਡਮ ਬੈਠੇ ਨੇ, ਸੋ ਫੋਨ ਤੇ ਰੁੱਝੇ ਹੋਏ ਨੇ, ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ ਜੀ, ਨਮਸਤੇ ਨਮਸਤੇ।
ਬੂਥਾ ਦਾ ਦੇਖ ਲੈ।
ਬਹੁਤ ਸੋਹਣੀ ਹੈ ਮੈਂ ਨਾ।
ਆਹੋ। ਜਦੋਂ ਤੂੰ ਲਾਂਚ ਹੋਈ ਤੀ ਉਦੋਂ ਕਹੀ ਜੀ ਤੀ?
ਉਹ ਤਾਂ ਮੈਂ ਬਹੁਤ ਬਹੁਤ ਸੋਹਣੀ ਸੀ ਉਹ ਤਾਂ।
ਜਦੋਂ ਤੂੰ ਲਾਂਚ ਹੋਈ ਤੀ।
ਜਦੋਂ ਮੈਂ ਲਾਂਚ ਹੋਈ ਸੀ ਉਦੋਂ ਮੈਂ ਬਹੁਤ ਜ਼ਿਆਦਾ ਸੋਹਣੀ ਸੀ। ਹੁਣ ਥੋੜੀ weight gain ਹੋ ਗਿਆ ਤਾਂ ਉਸ ਕਰਕੇ ਥੋੜੀ ਘੱਟ ਸੋਹਣੀ।
ਠੀਕ ਹੈ, ਚੱਲ ਠੀਕ ਹੈ।
ਹੋਰ ਠੀਕ ਹੋ ਜੀ?
ਹਾਂਜੀ ਬੇਟੇ।
ਕਾਇਮ ਹੋ?
ਕਾਇਮ ਹੈ, ਠੀਕ ਹੈ।
ਚਲੋ ਜੀ।
ਤੁਹਾਡੇ ਕੋਲੇ ਆ ਕੇ ਕਾਇਮ ਹੀ ਹੈ।
ਹਾਂ ਜੀ ਹਾਂ, ਪ੍ਰਮਾਤਮਾ ਕਿਰਪਾ ਬਣਾਈ ਰੱਖੇ।
ਬਾਕੀ ਤੁਸੀਂ ਹੱਸ ਕੇ ਕਾਇਮ ਕਰ ਦਿੰਦੇ ਆ ਬੰਦੇ ਨੂੰ।
ਬਾਕੀ ਬਾਹਰ ਬਾਬਾ ਜੀ ਕਿਰਪਾ ਕਰਨਗੇ।
ਬਾਬਾ ਜੀ ਦਾ ਦੇਖਦੇ ਅੱਜ ਕੀ ਹਾਲ ਹੋ।
ਹਾਂ, ਬਾਬਾ ਜੀ ਦੀ ਬਹੁਤ ਵੱਡੀ ਦੇਣ ਹੈ, ਬਾਬਾ ਜੀ ਦੀ ਬਹੁਤ ਵੱਡੀ ਦੇਣ ਹੈ।
ਜਦੋਂ ਬੋਲਣੋਂ ਜੇ ਹਟ ਕੇ ਉੱਥੇ ਦੇਖ ਲਈ ਚੰਗਾ। ਆਪ ਮੈਨੂੰ ਫੜਾਈ ਆ ਹੈੱਡਫੋਨ ਜੇ ਫੜਾਈ।
ਹੈੱਡਫੋਨ ਬਣਾਵਾ, ਲਾ ਲਾ ਕੰਨਾਂ 'ਚ। ਖੜ ਜਾ। ਅਲਟਰਾ ਲੈਜੈਂਡ ਪ੍ਰੋ ਮੈਕਸ। ਮਾੜਾ ਜਿਹਾ ਆਪਦਾ ਅੰਦਾਜ਼ ਤਾਂ ਦਿਖਾ ਦੇ। ਸੰਗਤਾਂ ਬੈਠੀਆਂ ਨੇ ਜੀ, ਇਹ ਦਰਬਾਰ ਤੇ ਜਾਣਗੀਆਂ ਸਾਰੀਆਂ ਸੰਗਤਾਂ। ਸੋ ਵਿੱਚ ਰੌਂਦ ਬੈਠਾ LG ਦਾ, ਉਹ ਬੈਠਾ ਹੈ।
ਮੂਹਰੋਂ ਦੀ ਰਾਤ ਨੂੰ ਚੜ੍ਹ ਕੇ ਉਹਦੇ ਬਹਿ ਕੇ ਵਗ ਚੰਗਾ ਮੂਹਰੋਂ।
ਲੰਘ ਜੀ ਓਏ ਹੁਣ।
ਹਾਂ, ਹੈਂਡਲ ਜਿਹਾ ਧਰ ਦੇ ਚੰਗਾ।
ਇੱਥੇ ਤੁਰਿਆ ਆਉਂਦਾ ਸੀ ਤੂੰ।
ਲੈ।
ਲੈ ਫੜ ਲਾ ਛਤਰੀ, ਫੜ ਲੈ, ਸੀਨ ਮੈਂ ਕੱਢ ਦਿੰਦਾ। ਕਦੇ ਹੱਕ ਤਾਂ ਪਾਈਪ ਚੈੱਕ ਕਰ, ਪਾਈਪ ਇਸ ਤਰ੍ਹਾਂ ਦੀ ਵੱਲੋਂ ਸਰਦਾਰੀ ਚੈੱਕ ਕਰ। ਹੋ ਜਾਂਦਾ ਫਾਇਦਾ। ਐ ਚੜਾ ਚੋ ਦੇਖ, ਸੰਗਤਾਂ ਮਗਰ ਬੈਠੀਆਂ ਨੇ। ਆਹ ਕੈਮਰਾ ਲੈ ਕੇ ਜਾ ਉੱਥੇ ਕੈਮਰਾ। ਆਹੋ ਲੈ ਤੂੰ ਨਹੀਂ ਖੜਾ ਲੈ, ਮੈਂ ਉੱਧਰ ਕੈਮਰਾ ਲੈ ਕੇ ਜਾਣਾ।
ਇਹਦੇ ਬ੍ਰੇਕ ਘੱਟ ਨੇ।
ਲੈ ਖੜਾ, ਇਹ ਲੈ ਨੱਚੋ, ਇਹ ਲੈ। ਮੈਂ ਵੀ ਕੋਈ ਬਾਬਾ ਬਣ ਜਾਣੀ ਵੱਲੋਂ ਮੇਰਾ ਜੀ ਕਰਦਾ।
ਕੀ ਕੱਢੋ ਆਇਓ।
ਚਲੋ ਮੇਰਾ ਆ ਓਏ
ਬਣ ਗਿਆ ਬਾਬਾ।
ਸ਼ੱਟ। ਹੈਲੋ।
ਡਰਾਵਣੇ ਲੱਗਦੇ। ਸਹੀ ਗੱਲ, ਰਾਵਣ ਲੱਗਦਾ, ਰਾਵਣ।
ਆ ਜਾ ਬਸ।
ਸਹੀ ਗੱਲ, ਸੱਚੀ ਉਵੇਂ ਲੱਗਦਾ, ਸੱਚੀ ਸੀਰੀਅਸ। ਮੈਂ ਹੂੰ ਰਾਵਣ।
ਲੈ ਓਏ ਖੜ ਜਾ, ਇਹਨੂੰ ਲਾ ਕਿਵੇਂ ਲਊ? ਲੈ ਗਿਆ ਲੈ।
ਇਹ ਖਰਾਬ ਕਰਨਗੇ ਦੇਖੀ ਤੇਰੀ।
ਆਰਾਮ ਲਾਊਗਾ ਇਹ।
ਉਹ ਲੱਗਦਾ।
ਯੱਕ ਰਹਿ। ਮੈਂ ਵੀ ਕੋਈ ਬਾਬਾ ਬਣ ਜਾਣੀ ਵੱਲੋਂ ਮੇਰਾ ਜੀ ਕਰਦਾ ਹੈ। ਜੀ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ ਸਾਰਿਆਂ ਦੇ? ਸ਼ੂਟ ਚੱਲ ਰਿਹਾ ਜੀ ਆਪਣਾ ਜੱਟ ਸੌਦਾ ਟੀਮ ਦਾ। ਨਵੀਂ ਸਿਰਿਓਂ ਇੱਕ ਸੀਰੀਜ਼ ਸਟਾਰਟ ਕਰ ਰਹੇ ਹਾਂ, ਬਹੁਤ ਘੈਂਟ ਗੱਲਬਾਤ ਆ। ਬੈਠੇ ਹਾਂ ਇੱਥੇ, ਤੁਹਾਨੂੰ ਦਿਖਾਉਣਾ ਸਾਰਿਆਂ ਨੂੰ। ਕਿਉਂ ਓਏ, ਉੱਧਰ ਦੇਖ, ਉੱਧਰ ਦਿਖਾ ਦੇ। ਪੰਜਾਬ ਦੀ ਵਿਰਾਸਤ ਜਦੋਂ ਮੜਕ ਨਾਲ ਤੁਰਦੀ।
ਮੋਟਰਸਾਈਕਲ ਆਉਂਦਾ ਮਗਰ, ਉਹਨੂੰ ਲੰਘ ਜਾਣ ਦੋ। ਮੁੜ ਗਿਆ, ਮੁੜ ਗਿਆ ਤਾਂ ਪਰਾਂ।
ਅੰਤ ਵਾਲੀ ਗੱਲ ਲੜ ਪਏ।
ਆ ਪੱਖੀ ਫੜ ਬਈ। ਲਾ ਦੇ ਕਰੰਟ। 82 83 ਲਾ ਦੇ, ਲਾ ਦੇ ਕਰੰਟ ਲਾ
ਨਹੀਂ, ਐਡਾ ਕਿਹੜਾ ਕਰੰਟ ਮਾਰਦਾ ਇਹ?
ਦੇ। ਕਰੰਟ ਲੱਗ ਜਵਾਕ ਜਿਹਾ ਦੇਖੋ, ਜਵਾਕ ਜਿਹਾ ਦੇਖੋ ਕਿਵੇਂ ਡਰਦਾ।
ਇਹ ਲੈ, ਇਹ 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 ਨਹੀਂ, ਨਹੀਂ,
ਭੰਨ ਦੋ, ਭੰਨ ਦੋ, ਪੀਵੀਸੀ ਦਾ ਭੰਨ ਦੋ, ਪੀਵੀਸੀ ਭੰਨ ਦੋ, ਮਾਰਾਂਗੇ ਨਵੇਂ ਵਾਧੂ ਹੈ।
ਐਡੀ ਤਾਂ ਗੱਲ ਨਹੀਂ ਨਾ।
ਕਰੰਟ ਲਾ ਦੇ।
ਕਰੰਟ ਦਾ ਕਰੰਟ ਆ।
ਚਲੋ ਯਾਰ ਬਸ ਬਸ ਬਸ।
ਅੱਧਾ ਨਾ ਤੂੰ।
ਸੁੱਚ ਦੇ ਕਿੱਥੇ ਸੁੱਚ ਦੇ ਕਿੱਥੇ ਲੈਂਦਾ ਓਏ।
ਕਰੰਟ ਦੇ ਦੇ। ਕਰੰਟ ਦੇ। ਕਰੰਟ ਦੇ, ਇਹਦੇ ਬਾਅਦ ਹੱਥ ਮਾਰ ਦੂੰ ਕਰੰਟ ਦੇ।
ਲਿਆਓ ਆ ਪਲੇਟ ਫੜੋ ਹੁਣ।
ਕਰੰਟ ਦੇ। ਚੰਗਾ ਫਿਰ, ਚੰਗਾ ਨਹੀਂ ਲਾਉਂਦੇ, ਕਰੰਟ ਨਾ ਦੇ ਦੇ।
ਪਲੇਟ ਪਰਾਂ ਤੋਂ। ਮੈਂ ਤਾਂ ਤੁਸੀਂ ਕੀ ਕਰਨਾ ਫਿਰ, ਮੈਂ ਆਪੇ ਦੇ ਲੂੰਗਾ, ਨਹੀਂ ਹੁੰਦਾ।
ਮੈਂ ਮੱਖੀਆਂ ਮਾਰਦਾ ਫਿਰ।
ਉਹ ਸਾਨੂੰ ਕੰਮ ਆਇਆ।
ਆਹ ਕੀ ਕਰੰਟ?
ਓਏ ਹਟ ਜਾ, ਬੀਬੀਸੀ ਬਣਾ ਕੇ ਤੇ ਯਾਰ ਫਿਰ ਇਹ ਮੈਨੂੰ ਗਾਲਾਂ ਕੱਢੀ ਜਾਊ।
ਬੀਬੀਸੀ ਲਾ ਜੀ ਬਸ ਤੂੰ ਆ ਕੇ।
ਓਏ ਆਦਾ ਤੋੜੇ ਫਿਰ ਮੈਂ ਨਹੀਂ ਦਿੰਦਾ ਯਾਰ, ਹਟ ਜਾ ਯਾਰ।
ਕਰੰਟ।
ਉਹ ਬਾਟੇਗਾ ਲੋਰਾ
ਕਰੰਟ ਦੇ ਮਾੜਾ ਜਿਹਾ।
ਹੱਥ
ਦੇ ਕਰੰਟ।
ਹਟ ਜਾ, ਲਾਡੀ ਗੱਲ ਆ, ਤੂੰ ਯਾਰ ਬੰਦੇ ਵਾਲੀ ਗੱਲ ਕਿਉਂ ਨਹੀਂ ਕਰਦੇ?
ਕਰੰਟ ਦੇ ਦੇ ਕੋਈ।
ਇਹਦਾ ਹੀ ਲੈ ਕੇ ਆਵਾਂਗੇ।
ਵੀਡੀਓ ਬਣਾਉਣੀ ਆ, ਆਹੀ ਕੋ ਚੱਲੂਗਾ।
ਓ ਯਾਰ ਹਟ ਜਾ, ਮੈਂ ਨਹੀਂ ਦਿੰਦਾ ਯਾਰ।
ਕੱਢ ਦੇ ਯਾਰ।
ਕੀ ਕਰਨਾ ਯਾਰ ਤੁਸੀਂ ਨੇ?
ਤੈਨੂੰ ਕਰੰਟ ਲਾਉਂਦੇ ਨਹੀਂ ਬਈ। ਅੱਜ ਦਾ ਬਾਰੇ ਚ ਲਾਵਾਂਗੇ, ਤੇਰੇ ਨੀ ਲਾਉਂਦੇ ਬਸ।
ਲਾਉਂਦੇ ਨਹੀਂ।
ਅੱਜ ਬਲੌਗ ਬਣਦਾ, ਲਾਈਵ ਕਹਿ ਰਿਹਾ ਹੁਣ ਨਹੀਂ ਉਹ ਕਰਦੇ।
ਤੇਰੇ ਨਹੀਂ ਲਾਉਂਦੇ। ਨਾ ਬਸ। ਹਟ ਜਾ ਚੰਗਾ।
ਚੰਗਾ ਫੜਾ ਦੇ, ਚੰਗਾ ਫੜਾ ਦੇ।
ਬਾਈ ਬਾਈ ਹੁਣ ਉਧਰ ਤਾਂ ਜਾਣਾ, ਫੇਰ ਫੜੋ।
ਨਹੀਂ ਫੜਾ ਦੇ ਚੰਗਾ।
ਚੰਗਾ।
ਫੜਾ ਦੇ ਮੈਂ ਨੂੰ ਫੜਾ ਕੱਲਾ ਕਰੰਟ ਦੇ।
ਆ ਆ ਆ ਇਹਨੂੰ ਫੜਾ ਲਿਆ, ਮੈਂ ਤੈਨੂੰ ਆ
ਕੱਲਾ ਕਰੰਟ ਦੇ। ਫੜਾ ਦੇ, ਫੜਾ ਦੇ। ਤੇ ਸਾਨੂੰ ਪਤਾ ਨਹੀਂ ਵਾਲਾ ਨਹੀਂ ਦਿੰਦਾ ਜੀ।
ਮੈਂ
ਜੇ ਇਹ ਟੁੱਟ ਗਿਆ ਤੁਹਾਨੂੰ 100 100 ਆਊ ਤਿੰਨਾਂ ਨੂੰ। ਉਹ ਕੈਮਰਾ ਚੱਕੋ ਯਾਰ, ਕੈਮਰਾ ਭੰਨਣਗੇ ਯਾਰ।
ਬਾਹ ਫੜ ਲਿਆ, ਬਾਹ ਫੜੀ, ਬਾਹ ਫੜੀ।
ਕੈਮਰਾ ਭੰਨ। ਐਲਈਡੀ 50,000 ਦੀ ਗਈ, ਐਲਈਡੀ 50,000 ਦੀ ਗਈ।
ਬਾਹ ਖਾ ਗਿਆ।
ਕੱਢ ਲੈ, ਕੱਢ ਲੈ। ਖਾਂਦਾ ਉਹ ਖਾਂਦਾ ਉਹ ਖਾਂਦਾ। ਭੰਨ ਦੇ, ਭੰਨ ਦੇ ਪੀਵੀਸੀ, ਭੰਨ ਦੇ ਗੇਟ, ਭੰਨ ਦੇ ਸਾਰਾ ਕੁਝ ਭੰਨ ਦੇ।
ਤੇ ਮੱਛੀ ਖਾਣੇ 'ਚ ਜਾਨ ਵਾਲੀ ਹੈ। ਤੂੰ ਮਰਿਆ ਹੋਇਆ, ਇਹਦੇ ਨਾਲ ਵੀ ਮਰਿਆ ਹੋਇਆ।
ਦੰਦੀ ਵੜਦਾ, ਦੰਦੀ ਵੜਦਾ।
ਬਾਲੀ ਕਸੂਤੀ ਨਾ
ਬੰਦ ਕਰ ਲੈ ਇਧਰੋਂ ਸ਼ੂਗਰ ਵਾਲਾ।
ਦੇਖੀ ਦੇਖ, ਉਹ ਤੇਰੇ ਕੂਣੀ ਮਾਰੂ ਛੱਡ।
ਅੰਤ ਮੈਨੂੰ ਕਹਿੰਦਾ ਸੀ
ਕਰ ਲੈ ਹੁਣ ਤਾਂ ਕਾਬੂ ਆ। ਹਟ ਜਾ ਯਾਰ, ਹੱਥ ਦੁਖਾ ਮੇਰੇ ਇੱਧਰ ਆ। ਬਾਂਹ ਟੁੱਟ ਜੂ ਮੁੰਡਾ ਤੇਰੀ, ਤੇਰੀ ਬਾਂਹ ਟੁੱਟ ਜੂ, ਸਾਡਾ ਕੁਝ ਨਹੀਂ ਜਾਣਾ।
ਆ ਗਿਆ ਕਾਬੂ, ਹੁਣ ਆ ਗਿਆ।
ਕੱਢ ਲੈ ਹੁਣ ਨਾ ਬਸ। ਐਡਾ ਤੂੰ ਨਾਬਰ ਹੋ ਗਿਆ।
ਜਾਨ ਹੀ ਬੜੀ ਆ।
ਕੱਢ ਲੈ, ਕੱਢ ਲੈ, ਕੋਈ ਨਹੀਂ।
ਅੱਲਾ।
ਮੈਂ ਤਾਂ
ਸਾਰੀ ਵੀਡੀਓ ਬਣਾਉਣੀ ਸੌਖੀ ਐ, ਪਰ ਜਿਹੜੀ ਫੋਟੋ ਖਿੱਚਣੀ ਹੁੰਦੀ ਆ ਨਾ, ਉਹ ਬਾਹਲੀ ਔਖੀ ਹੁੰਦੀ ਐ। ਇਹ ਸਮਝ ਨਹੀਂ ਆਉਂਦਾ ਹੁੰਦਾ ਵੀ ਇਹ ਕਿਵੇਂ ਖਿੱਚੀਏ, ਕਿਹੜੇ ਐਂਗਲ 'ਚ ਖਿੱਚੀਏ। ਹੁਣ ਤੁਹਾਨੂੰ ਮੈਂ ਦਿਖਾਉਣਾ ਮਾੜਾ ਜਿਹਾ ਰੰਗ ਟੱਕ। ਆਹ ਦੇਖੋ ਸਟਰਗਲ ਮਾੜਾ ਜਿਹਾ ਹੈ।
ਹੋਰ ਦਿਖਾ, ਇੱਕ ਹੋਰ ਦਿਖਾ। ਦਬ ਹੋ ਰਿਹਾ ਜੀ ਚ ਭਾਰ ਵੱਧਦਾ ਆ ਦੇ ਫੁੱਲਾਂ ਵਰਗੇ ਆ ਜਾਂਦਾ।
ਆਹ ਤਾਂ ਵਧੀਆ, ਆਹ ਤਾਂ ਵਧੀਆ। ਫੁੱਲਾਂ ਵਰਗੇ ਸੱਜਣਾ ਹੈ।
ਟਰੈਕਟਰ ਤਾਂ ਉਹੀ ਗੁੜੂ ਬਈ ਜਿਹੜਾ ਹੈਵੀ ਹੈ।
ਚਾ ਆਹ ਫੋਟੋ ਖਿੱਚਦਾ ਬਾਈ। ਫੋਟੋ ਖਿੱਚਣ ਦੇ ਬਾਰੇ ਤਾਂ ਆਪਾਂ ਇੱਧਰ ਪਹੁੰਚਿਆਗੇ ਹੁਮ ਹਵਾ ਕੇ
ਇੰਨਾ ਡਾਲਰਾਂ ਦਾ ਲਾਲਚ ਕਰਿਆ ਕਰ।
ਹੈ, ਹੁਮ ਹਵਾ ਕੇ ਪਹੁੰਚਿਆ ਇੱਧਰ।
ਲੈ ਫੜ। ਹੋਰ ਚੱਲ ਮੈਂ ਖਿੱਚ ਦਿੰਦਾ।
ਇਹ ਸਟਰਗਲ ਦਿਖਾ ਰਿਹਾ ਨਾ, ਮੈਂ ਖਿੱਚਦਾ
ਜੀ ਕੰਜਰਾ ਡਾਲਰ ਹੋਏਗਾ ਨਾ।
ਹਾਂ, ਇਹਨੇ ਸਿਰ ਤੇ ਧਰ ਇਹਦਾ ਜਮਾ ਐ ਕਰਦੇ ਵੀ ਮਰਿਆ ਪਿਆ ਜਮਾ।
ਜਿਵੇਂ ਲਾਈਟਰ ਜਾਂ ਪਾਉਣ ਵਾਲੇ ਵਾਲੇ।
ਬਾਈ ਤੂੰ ਤਾਂ ਇੱਧਰ ਆ।
ਮੈਂ ਕੀ ਕਰੂੰ ਇੱਧਰ?
ਤੂੰ ਜਾ, ਮੈਂ ਫੋਟੋ ਖਿੱਚ ਕੇ ਦੇਖਦਾ ਇੱਕ ਵਾਰੀ।
ਨਾ ਤੂੰ ਵਗ ਜਾ।